ਜਸਪ੍ਰੀਤ ਦੀ ਮਾਂ ਮੁੱਕੀ ਨੂੰ ਛੇ ਮਹੀਨੇ ਹੋ ਗਏ ਸੀ। ਅੱਜ ਉਹਦਾ ਬਾਹਲਾ ਹੀ ਚਿੱਤ ਕਰਦਾ ਸੀ ਕਿ ਉਹ ਪੇਕੇ ਉੱਡ ਕੇ ਚਲੀ ਜਾਵੇ। ਅੱਜ ਉਹਨੂੰ ਪਿੰਡ ਦੀ ਮਹਿਕ ਦੀ ਯਾਦ ਆ ਰਹੀ ਸੀ। ਜਦੋਂ ਵੀ ਉਹ ਆਪਣੇ ਪੇਕੇ ਜਾ ਕੇ ਪੈਰ ਧਰਦੀ ਸੀ ਤਾਂ ਉਹਨੂੰ ਵੱਖਰੀ ਜਿਹੀ ਹਵਾ ਦਾ ਬੁੱਲਾ ਆਉਂਦਾ। ਉਹਨੂੰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਛੋਟੀ ਜਿਹੀ ਬਣ ਗਈ ਹੋਵੇ ਤੇ ਉਹਨੂੰ ਬਚਪਨ ਚੇਤੇ ਆਉਂਦਾ। ਜਦੋਂ ਛੋਟੀ ਹੁੰਦੀ ਸੀ ਤਾਂ ਉਹਦਾ ਬਾਪੂ ਹੱਟੀ ਵੱਲ ਜਾਂਦਾ ਤਾਂ ਉਹ ਆਪਣੇ ਬਾਪੂ ਦੇ ਮਗਰ ਭੱਜੀ ਜਾਂਦੀ ਸੀ। ਬਾਪੂ ਨੇ ਪੰਜ ਰੁਪਈਏ ਦੀਆਂ ਟੌਫੀਆਂ ਦਵਾ ਦੇਣੀਆਂ, ਟੌਫੀਆਂ ਲੈ ਕੇ ਘਰੇ ਆਉਣਾ, ਦੋ ਟੌਫੀਆਂ ਆਪਦੀ ਮਾਂ ਦੇ ਹੱਥ 'ਤੇ ਧਰ ਦੇਣੀਆਂ ਤੇ ਦੂਜੀਆਂ ਟੌਫੀਆਂ ਆਪ ਭੱਜੀ ਫਿਰਦੀ ਨੇ ਖਾ ਲੈਣੀਆਂ ਸੀ। ਫਿਰ ਜਦੋਂ ਥੋੜ੍ਹੀ ਜਿਹੀ ਹੋਰ ਵੱਡੀ ਹੋਈ ਤਾਂ ਬਾਪੂ ਨੇ ਹੱਟੀ 'ਤੇ ਜਾ ਕੇ ਉਹਦੇ ਲਾਲ ਹਰੀਆਂ ਵੰਗਾਂ ਚੜ੍ਹਾ ਦੇਣੀਆਂ, ਭੱਜ ਕੇ ਆਪਣੀ ਮਾਂ ਨੂੰ ਦਿਖਾਉਣਾ। ਮਾਂ ਨੇ ਕਹਿਣਾ, ਬਾਪੂ ਨੂੰ ਕਹਿ ਦਿੰਦੀ ਕਿ ਮਾਂ ਵਾਸਤੇ ਵੀ ਵੰਗਾਂ ਲਿਆ ਦੇਵੇ। ਜਦੋਂ ਵੀ ਉਸਦਾ ਬਾਪੂ ਸ਼ਹਿਰ ਜਾਂਦਾ ਤਾਂ ਆਪਣੀ ਪੋਤੀ ਵਾਸਤੇ ਕੁਝ ਨਾ ਕੁਝ ਖਾਣ ਨੂੰ ਜ਼ਰੂਰ ਲੈ ਕੇ ਆਉਂਦਾ ਸੀ। ਅੱਜ ਜਸਪ੍ਰੀਤ ਨੂੰ ਉਹ ਸਾਰੇ ਦਿਨ ਯਾਦ ਆ ਰਹੇ ਸੀ ਕਿ ਜਦੋਂ ਉਹਦਾ ਦਾਦਾ ਜਿਉਂਦਾ ਸੀ ਤਾਂ ਉਹਦਾ ਕਿੰਨਾ ਕਰਦਾ ਸੀ। ਹੁਣ ਤਾਂ ਜਸਪ੍ਰੀਤ ਦਾ ਦਾਦਾ ਨਹੀਂ ਰਿਹਾ, ਨਾ ਦਾਦੀ ਰਹੀ, ਹੁਣ ਤਾਂ ਜਸਪ੍ਰੀਤ ਦੀ ਮਾਂ ਵੀ ਮਰ ਚੁੱਕੀ ਸੀ। ਜਸਪ੍ਰੀਤ ਦਾ ਭਰਾ ਭਰਜਾਈ ਤੇ ਉਸਦਾ ਬਾਪ ਹੀ ਘਰ ਵਿੱਚ ਰਹਿੰਦੇ ਸੀ। ਅੱਜ ਜਸਪ੍ਰੀਤ ਦਾ ਬਹੁਤ ਚਿੱਤ ਕਰਦਾ ਸੀ ਕਿ ਆਪਦੇ ਬਾਪ ਨੂੰ ਮਿਲ ਕੇ ਆਵੇ, ਆਪਦੇ ਭਰਾ ਭਰਜਾਈ ਨੂੰ ਮਿਲ ਕੇ ਆਵੇ। ਜਸਪ੍ਰੀਤ ਸਾਢੇ ਬਾਰਾਂ ਵਾਲੀ ਬੱਸ 'ਤੇ ਪੇਕਿਆਂ ਦੇ ਪਿੰਡ ਨੂੰ ਤੁਰ ਜਾਂਦੀ ਆ। ਪੇਕਿਆਂ ਦਾ ਪਿੰਡ ਨੇੜੇ ਆਉਂਦਿਆਂ ਹੀ ਜਸਪ੍ਰੀਤ ਦਾ ਚਿਹਰਾ ਖੁਸ਼ੀ ਨਾਲ ਲਾਲ ਹੋ ਜਾਂਦਾ। ਪਿੰਡ ਵਿੱਚ ਪਹੁੰਚ ਕੇ ਜਦੋਂ ਪੇਕਿਆਂ ਦੇ ਬੂਹੇ 'ਤੇ ਜਾਂਦੀ ਹੈ ਤਾਂ ਬੂਹਾ ਭਿੜਿਆ ਹੁੰਦਾ, ਛੋਟੀ ਜਿਹੀ ਬਾਰੀ ਖੁੱਲ੍ਹੀ ਹੁੰਦੀ ਹੈ। ਜਦੋਂ ਉਹ ਬਾਰੀ ਨੂੰ ਹੱਥ ਪਾਉਂਦੀ ਹੈ ਤਾਂ ਘਰ ਦੇ ਅੰਦਰ ਜਾਂਦੀ ਹੈ। ਘਰ ਦੇ ਅੰਦਰ ਜਾ ਕੇ ਉਹਨੂੰ ਯਾਦ ਆਉਂਦਾ, ਜਦੋਂ ਪਹਿਲਾਂ ਆਉਂਦੀ ਹੁੰਦੀ ਸੀ ਤਾਂ ਉਦੋਂ ਕਿਤੇ ਵੀ ਬਾਰੀ ਖੜਕਦੀ ਤਾਂ ਉਹਦੀ ਮਾਂ ਭੱਜ ਕੇ ਵੇਖਦੀ ਹੁੰਦੀ ਕਿ ਜਸਪ੍ਰੀਤ ਆਈ ਆ। ਉਹਦੀ ਮਾਂ ਭੱਜ ਕੇ ਆ ਕੇ ਜਸਪ੍ਰੀਤ ਨੂੰ ਚਿੰਬੜ ਜਾਂਦੀ ਕਿ ਮੇਰੀ ਧੀ ਆਈ ਆ। ਧੀ, ਤੂੰ ਫੋਨ ਕਰ ਦਿੰਦੀ, ਤੇਰਾ ਵੀਰ ਤੈਨੂੰ ਅੱਡੇ 'ਤੇ ਮੋਟਰਸਾਈਕਲ 'ਤੇ ਬਿਠਾ ਕੇ ਲਿਆਉਂਦਾ। ਜਸਪ੍ਰੀਤ ਦਾ ਕਹਿਣਾ, ਮਾਂ, ਮੈਂ ਸੋਚਿਆ ਚਲੋ ਅਚਾਨਕ ਘਰੇ ਜਾਵਾਂਗੀ ਤਾਂ ਮਾਂ ਨੂੰ ਖੁਸ਼ੀ ਹੋਊਗੀ। ਮਾਂ ਕਹਿੰਦੀ ਹੈ, ਕਮਲੀ ਨਾ ਹੋਵੇ ਤਾਂ ਧੀ ਆਉਣ ਦੀ ਖੁਸ਼ੀ ਕਿਹੜੀ ਮਾਂ ਨੂੰ ਨਹੀਂ ਹੁੰਦੀ। ਅੱਜ ਜਸਪ੍ਰੀਤ ਚਾਰ ਚੁਫੇਰੇ ਦੇਖ ਰਹੀ ਸੀ। ਅੱਜ ਵਿਹੜੇ ਦੇ ਵਿੱਚ ਕੋਈ ਵੀ ਨਹੀਂ ਸੀ। ਸ਼ਾਇਦ ਉਹਦੀ ਭਾਬੀ ਅੰਦਰ ਸੁੱਤੀ ਪਈ ਹੋਵੇ। ਉਹ ਸੋਚ ਰਹੀ ਸੀ ਕਿ ਭਰਾ ਖੇਤ ਗਿਆ ਹੋਊਗਾ ਤੇ ਬਾਪੂ ਕਮਰੇ ਵਿੱਚ ਪਿਆ ਹੋਊਗਾ। ਸੋਚਦੀ-ਸੋਚਦੀ ਜਦੋਂ ਘਰ ਦੇ ਅੰਦਰ ਗਈ ਤਾਂ ਪਤਾ ਲੱਗਿਆ ਕਿ ਬਾਪੂ ਕਮਰੇ ਵਿੱਚ ਹੈ ਹੀ ਨਹੀਂ। ਬਾਪੂ ਸ਼ਾਇਦ ਸ਼ਹਿਰ ਗਿਆ ਹੋਊਗਾ ਕੋਈ ਦਵਾਈ ਬੂਟੀ ਲੈਣ ਵਾਸਤੇ। ਜਦੋਂ ਅੱਗੇ ਜਾਂਦੀ ਹੈ, ਹੌਲੀ ਜਿਹੀ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਹਦੀ ਭਾਬੀ ਘਰ ਵਿੱਚ ਸੁੱਤੀ ਪਈ ਸੀ। ਉਸਨੇ ਜਾ ਕੇ ਜਦੋਂ ਭਾਬੀ ਨੂੰ ਹੱਥ ਨਾਲ ਜਗਾਇਆ ਤਾਂ ਭਾਬੀ ਨੇ ਮੱਥੇ 'ਤੇ ਤਿਉੜੀਆਂ ਪਾ ਕੇ ਅੱਖਾਂ ਖੋਲ੍ਹੀਆਂ, ਸਿਖਰ ਦੁਪਹਿਰੇ ਆ ਗਈ, ਨਾ ਤੂੰ ਕੋਈ ਫੋਨ ਕੀਤਾ। ਜਸਪ੍ਰੀਤ ਨੇ ਪੋਲਾ ਜਿਹਾ ਮੂੰਹ ਕਰ ਲਿਆ। ਅੱਖਾਂ ਮਲਦੀ ਹੋਈ ਬੈਠ ਕੇ ਜਸਪ੍ਰੀਤ ਦੀ ਭਾਬੀ ਕਹਿਣ ਲੱਗੀ, "ਚਾਹ ਪੀਵੇਂਗੀ ਤਾਂ ਬਣਾਵਾਂ?" ਇਹ ਗੱਲ ਵੀ ਉਹਨੇ ਇਸ ਤਰ੍ਹਾਂ ਕਹੀ ਜਿਵੇਂ ਚਾਹ ਕਰਨ ਦਾ ਉਹਦਾ ਮਨ ਹੀ ਨਾ ਹੋਵੇ। ਜਸਪ੍ਰੀਤ ਨੇ ਪੋਲਾ ਜਿਹਾ ਮੂੰਹ ਕਰਕੇ ਕਿਹਾ, "ਨਹੀਂ ਭਾਬੀ, ਮੈਂ ਤਾਂ ਪੀ ਕੇ ਆਈ ਆਂ।" ਜਸਪ੍ਰੀਤ ਦੀ ਭਰਜਾਈ ਪੈ ਗਈ ਤੇ ਕਹਿਣ ਲੱਗੀ, "ਮੇਰੇ ਕੋਲੇ ਐਨਾ ਟਾਈਮ ਕਿੱਥੇ ਐ, ਮੈਂ ਤਾਂ ਹੁਣ ਬੱਸ ਕੰਮ ਧੰਦਾ ਕਰਕੇ ਪਈ ਸੀਗੀ, ਹੁਣ ਤੂੰ ਆ ਗਈ, ਨਾਲੇ ਹੁਣ ਨੀਂਦ ਕਿੱਥੋਂ ਆਉਣੀ ਆ, ਬੱਸ ਹੁਣ ਤਾਂ ਦੋ ਵਾਲੀ ਚਾਹ ਦਾ ਟਾਈਮ ਹੋਣ ਵਾਲਾ। ਸਾਰਾ ਦਿਨ ਮੇਰਾ ਤਾਂ ਆਈਂ ਲੰਘ ਜਾਂਦਾ ਕੰਮ ਧੰਦੇ ਕਰਦੇ ਦਾ ਹੀ, ਕੰਮ ਧੰਦੇ ਮੁੱਕਦੇ ਹੀ ਨਹੀਂ।" ਉਹਦੀ ਭਰਜਾਈ ਕਿੰਨਾ ਟਾਈਮ ਬੁੜ-ਬੁੜ ਕਰਦੀ ਰਹੀ, ਉਹਨੇ ਇੱਕ ਵਾਰ ਵੀ ਹੱਸ ਕੇ ਜਸਪ੍ਰੀਤ ਨੂੰ ਬੁਲਾਇਆ ਨਹੀਂ। ਇੱਕ ਵਾਰ ਵੀ ਨਹੀਂ ਕਿਹਾ ਕਿ ਚੰਗਾ ਹੋਇਆ ਦੀਦੀ ਤੂੰ ਮਿਲਣ ਵਾਸਤੇ ਆ ਗਈ, ਤੈਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਨਾ ਹੀ ਜਸਪ੍ਰੀਤ ਨੂੰ ਕਿਹਾ ਮੈਂ ਤੇਰੇ ਵਾਸਤੇ ਚਾਹ ਪਾਣੀ ਲੈ ਕੇ ਆਉਣੀ ਆਂ। ਬਸ ਉਹਦੇ ਚਿਹਰੇ 'ਤੇ ਤਾਂ ਬਾਰਾਂ ਵੱਜ ਗਏ ਸੀ। ਫਿਰ ਜਸਪ੍ਰੀਤ ਨੇ ਹੌਲੀ ਜਿਹੀ ਪੁੱਛਿਆ, "ਭਾਬੀ ਵੀਰਾ?" "ਉਹ ਖੇਤ ਕੰਮ ਕਰਦਾ, ਵਿਹਲਾ ਥੋੜ੍ਹੀ ਆ ਘਰੇ ਬੈਠਾ ਰਹੂਗਾ। ਹੁਣ ਤਾਂ ਕੰਮ ਧੰਦਿਆਂ ਦਾ ਵੇਲਾ ਭਾਈ, ਘਰੇ ਕਿੱਥੋਂ ਬੈਠੀਦਾ, ਆਪਦੇ ਘਰੋਂ ਨਿਕਲਿਆ ਹੀ ਨਹੀਂ ਜਾਂਦਾ। ਮੈਂ ਵੀ ਇਹੀ ਸੋਚਦੀ ਸੀ ਕਿ ਮਾਂ ਦਾ ਪਤਾ ਲੈ ਆਵਾਂ, ਵਿਚਾਰੀ ਬਿਮਾਰ ਰਹਿੰਦੀ ਆ, ਮੈਨੂੰ ਬੜਾ ਫੋਨ ਕਰਦੀ ਆ ਕਿ ਆ ਕੇ ਮਿਲ ਜਾ, ਪਰ ਮੈਂ ਤਾਂ ਸਾਫ਼ ਕਹਿ ਦਿੱਤਾ, ਹੁਣ ਤਾਂ ਕੰਮ ਕਰਨਾ ਭਾਈ, ਕੰਮ ਕਰਦੀ ਆਂ, ਵਿਹਲੀ ਕਿੱਥੋਂ ਆਂ, ਹੁਣ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ। ਲੋਕ ਪਤਾ ਨਹੀਂ ਕਿਵੇਂ ਤੁਰੇ ਫਿਰਦੇ ਰਹਿੰਦੇ ਆ, ਪਤਾ ਨਹੀਂ ਇਹਨਾਂ ਦੇ ਘਰੇ ਕੋਈ ਕੰਮ ਧੰਦਾ ਹੀ ਨਹੀਂ।" ਜਸਪ੍ਰੀਤ ਸਭ ਕੁਝ ਸਮਝ ਚੁੱਕੀ ਸੀ ਕਿ ਭਾਬੀ ਉਹਨੂੰ ਹੀ ਸੁਣਾ ਰਹੀ ਆ। ਫਿਰ ਜਸਪ੍ਰੀਤ ਸਬਰ ਦਾ ਘੁੱਟ ਅੰਦਰ ਹੀ ਪੀ ਜਾਂਦੀ ਆ। ਜਸਪ੍ਰੀਤ ਬੈਠੀ ਰਹੀ। ਫਿਰ ਉਹਦੀ ਭਾਬੀ ਦੋ ਵਜੇ ਉੱਠ ਕੇ ਚਾਹ ਬਣਾਉਣ ਲੱਗੀ। ਚਾਹ ਵੀ ਕਿਹੜੀ ਸੀ, ਨਾ ਉਹਦੇ ਵਿੱਚ ਦੁੱਧ ਸੀ, ਚਾਹ ਪੱਤੀ ਇੰਨੀ ਪਾ ਰੱਖੀ ਸੀ ਕਿ ਜਸਪ੍ਰੀਤ ਦੇ ਤਾਂ ਮੂੰਹੋਂ ਹੀ ਨਹੀਂ ਲੰਘਦੀ ਸੀ। ਫਿਰ ਵਿਚਾਰੀ ਨੇ ਔਖੀ ਸੌਖੀ ਚਾਹ ਪੀਤੀ, ਕਿਤੇ ਭਾਬੀ ਐਂ ਨਾ ਕਵੇ ਕਿ ਨਖਰੇ ਬਾਹਲੇ ਕਰਦੀ ਆਂ। ਇੰਨੇ ਨੂੰ ਜਸਪ੍ਰੀਤ ਦਾ ਪਿਓ ਸ਼ਹਿਰੋਂ ਆ ਗਿਆ। ਜਸਪ੍ਰੀਤ ਦੇ ਸਿਰ 'ਤੇ ਹੱਥ ਰੱਖ ਕੇ ਕਹਿਣ ਲੱਗਿਆ, "ਜਸਪ੍ਰੀਤ ਤੂੰ ਕਦੋਂ ਆਈ ਸੀ ਪੁੱਤ, ਫੋਨ ਕਰ ਲੈਂਦੀ।" ਜਸਪ੍ਰੀਤ ਦੇ ਚਿਹਰੇ 'ਤੇ ਖੁਸ਼ੀ ਆ ਗਈ। ਬਾਪੂ ਦੇ ਨਾਲ ਬੈਠ ਕੇ ਦੋ ਚਾਰ ਗੱਲਾਂ ਕੀਤੀਆਂ। ਫਿਰ ਜਸਪ੍ਰੀਤ ਕਹਿਣ ਲੱਗੀ, "ਚੰਗਾ ਬਾਪੂ, ਮੈਂ ਹੁਣ ਚੱਲਦੀ ਆਂ, ਨਹੀਂ ਤਾਂ ਫਿਰ ਬੱਸ ਨਹੀਂ ਆਉਣੀ, ਇਹ ਬੱਸ ਆਖਰੀ ਹੀ ਬੱਸ ਹੁੰਦੀ ਐ।" ਉਸਦਾ ਬਾਪੂ ਕਹਿਣ ਲੱਗਿਆ, "ਕੋਈ ਨਾ ਪੁੱਤ, ਮੈਂ ਤੈਨੂੰ ਅੱਡੇ ਛੱਡ ਆਉਣਾ।" ਪਰ ਜਸਪ੍ਰੀਤ ਦੀ ਭਰਜਾਈ ਨੇ ਇੱਕ ਵਾਰ ਵੀ ਨਹੀਂ ਕਿਹਾ, ਦੀਦੀ ਤੂੰ ਅੱਜ ਰਹਿ ਪਾ, ਕੱਲ੍ਹ ਨੂੰ ਚਲੀ ਜਾਈਂ, ਇੰਨੇ ਟਾਈਮ ਬਾਅਦ ਆਈ ਆਂ। ਉੱਤੋਂ ਕਹਿਣ ਲੱਗੀ, "ਹਾਂ ਟਾਈਮ ਨਾਲ ਚਲੀ ਜਾ, ਨਹੀਂ ਤਾਂ ਬੱਸ ਲੰਘ ਜਾਊਗੀ, ਫਿਰ ਔਖਾ ਹੋਜੂਗਾ।" ਜਸਪ੍ਰੀਤ ਅੰਦਰੋਂ ਹੀ ਅੰਦਰ ਰੋ ਰਹੀ ਸੀ। ਉਹਦਾ ਦਿਲ ਤਾਂ ਬਹੁਤ ਕਰਦਾ ਸੀ ਕਿ ਉਹ ਰਾਤ ਰਹੇ, ਪਰ ਭਰਜਾਈ ਦਾ ਵਤੀਰਾ ਦੇਖ ਕੇ ਉਹ ਰਾਤ ਨਾ ਰਹੀ। ਉਹਦਾ ਬਾਪੂ ਉਹਨੂੰ ਅੱਡੇ ਤੱਕ ਚੜ੍ਹਾ ਆਇਆ। ਉਸਦਾ ਵੀਰਾ ਵੀ ਨਹੀਂ ਆਇਆ ਸੀਗਾ, ਉਹਨੂੰ ਸ਼ਾਇਦ ਖੇਤ ਬਹੁਤ ਜ਼ਿਆਦਾ ਕੰਮ ਹੋਊਗਾ। ਜਸਪ੍ਰੀਤ ਬੱਸ ਵਿੱਚ ਆਉਂਦੀ ਬੈਠੀ ਸੋਚ ਰਹੀ ਸੀ ਕਿ ਮਨਾ ਕੀ ਕਰਨਾ ਸੀ ਜਾ ਕੇ, ਇੱਕ ਬਾਪੂ ਆ ਜਿਹਨੂੰ ਮਿਲਣ ਨੂੰ ਦਿਲ ਕਰਦਾ, ਹੋਰ ਤਾਂ ਕਿਸੇ ਨੂੰ ਮੈਨੂੰ ਦੇਖ ਕੇ ਖੁਸ਼ੀ ਨਹੀਂ ਹੋਈ, ਐਵੇਂ ਹੀ ਬੱਸ ਗਈ, ਕਿੰਨੇ ਚਾਵਾਂ ਦੇ ਨਾਲ ਗਈ ਸੀ।
ਜਸਪ੍ਰੀਤ ਆਉਂਦੀ ਬੱਸ ਦੇ ਵਿੱਚ ਰੋਂਦੀ ਆਈ, ਪਰ ਸਹੁਰਿਆਂ ਦੇ ਪਿੰਡ ਦੇ ਨੇੜੇ ਆ ਕੇ ਉਹਨੇ ਆਪਣੀਆਂ ਅੱਖਾਂ ਪੂੰਝ ਲਈਆਂ ਸੀ। ਸ਼ਾਮ ਨੂੰ ਜਦੋਂ ਘਰ ਵਾਲਾ ਪੁੱਛਣ ਲੱਗਿਆ, ਕਿਵੇਂ ਆਂ, ਜਾ ਆਈ, ਸਾਰੇ ਠੀਕ-ਠਾਕ ਸੀ? ਤਾਂ ਜਸਪ੍ਰੀਤ ਕਹਿਣ ਲੱਗੀ, ਹਾਂਜੀ, ਸਭ ਠੀਕ ਸੀ, ਵਧੀਆ ਸੀ। ਉਹਦੇ ਘਰ ਵਾਲਾ ਕਹਿਣ ਲੱਗਿਆ, ਚੱਲ ਚੰਗਾ ਹੋਇਆ, ਮੇਰਾ ਤਾਂ ਆਪ ਨੀ ਟਾਈਮ ਲੱਗਦਾ, ਤੈਨੂੰ ਪਤਾ ਹੀ ਆ, ਤੂੰ ਆਪਦੇ ਬਾਪੂ ਕੋਲੇ ਜਾ ਆਈ, ਬਾਪੂ ਠੀਕ ਸੀ? ਜਸਪ੍ਰੀਤ ਕਹਿਣ ਲੱਗੀ, ਹਾਂਜੀ, ਠੀਕ ਸੀ। ਫਿਰ ਜਸਪ੍ਰੀਤ ਦੇ ਘਰ ਦੇ ਕੰਮ ਵਿੱਚ ਲੱਗ ਗਈ। ਹੁਣ ਇੰਨਾ ਟਾਈਮ ਹੋ ਗਿਆ ਸੀ, ਜਸਪ੍ਰੀਤ ਦਾ ਦਿਲ ਵੀ ਨਹੀਂ ਕੀਤਾ ਉੱਥੇ ਜਾਣ ਨੂੰ। ਬਾਪੂ ਨੂੰ ਮਿਲਣ ਨੂੰ ਤਾਂ ਜੀਅ ਕਰਦਾ ਸੀ, ਪਰ ਭਰਜਾਈ ਦਾ ਵਤੀਰਾ ਦੇਖ ਕੇ ਦਿਲ ਹੀ ਨਹੀਂ ਸੀ ਕਰਦਾ ਆਪਦੇ ਪੇਕੇ ਜਾ ਆਵੇ। ਤਿੰਨ ਕੁ ਮਹੀਨਿਆਂ ਬਾਅਦ ਇੱਕ ਦਿਨ ਜਸਪ੍ਰੀਤ ਦੇ ਭਰਾ ਦਾ ਫੋਨ ਆਉਂਦਾ। ਉਹਦਾ ਭਰਾ ਕਹਿੰਦਾ, ਜਸਪ੍ਰੀਤ, ਤੇਰੀ ਭਾਬੀ ਦੀ ਮਾਂ ਮੁੱਕ ਗਈ, ਤੈਨੂੰ ਆਉਣਾ ਪਊਗਾ। ਜਸਪ੍ਰੀਤ ਜਾਂਦੀ ਆ, ਉਹਨਾਂ ਨਾਲ ਹੀ ਚਲੀ ਜਾਂਦੀ ਆ। ਉਹਦੀ ਮਾਂ ਦਾ ਸਸਕਾਰ ਵੀ ਹੋ ਜਾਂਦਾ, ਭੋਗ ਵੀ ਪੈ ਜਾਂਦਾ। ਭੋਗ ਤੋਂ ਬਾਅਦ ਕਿੰਨੇ ਦਿਨ ਉਹਦੀ ਭਰਜਾਈ ਰੋਂਦੀ ਰਹਿੰਦੀ ਹੈ। ਜਸਪ੍ਰੀਤ ਉੱਥੇ ਹੀ ਰਹਿੰਦੀ ਆ, ਕਿਉਂਕਿ ਜਸਪ੍ਰੀਤ ਦੀ ਪਹਿਲਾਂ ਮਾਂ ਮਰ ਚੁੱਕੀ ਸੀ। ਜਸਪ੍ਰੀਤ ਇਹ ਸਾਰੇ ਦੁੱਖ ਜਾਣਦੀ ਸੀ, ਪਰ ਉਹਦੀ ਭਰਜਾਈ ਨੂੰ ਇਹ ਵੀ ਕੋਈ ਦੁੱਖ ਨਹੀਂ ਸੀ ਕਿ ਜਸਪ੍ਰੀਤ ਨਾਲ ਦੁੱਖ ਸਾਂਝਾ ਕਰ ਲਵੇ। ਤੇ ਫਿਰ ਉਹਦੀ ਮਾਂ ਮੁੱਕਣ ਤੋਂ ਬਾਅਦ ਉਹਦੀ ਭਰਜਾਈ ਆਪਦੇ ਪੇਕੇ ਜਾਂਦੀ ਆ। ਉਹਦੀਆਂ ਭਾਬੀਆਂ ਉਹਦਾ ਬਾਹਲਾ ਕਰਦੀਆਂ। ਉਸਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੀਆਂ। ਉਹ ਉਸਨੂੰ ਉਸਦੀ ਮਾਂ ਦੀ ਤਰ੍ਹਾਂ ਹੀ ਕੱਪੜੇ ਦਵਾ ਕੇ ਲਿਆਉਂਦੀਆਂ। ਜਦੋਂ ਪੇਕਿਆਂ ਤੋਂ ਵਾਪਸ ਆਉਂਦੀ ਆ ਤਾਂ ਜਸਪ੍ਰੀਤ ਨੂੰ ਦੱਸਦੀ ਆ, ਮੇਰੀਆਂ ਭਰਜਾਈਆਂ ਬਹੁਤ ਚੰਗੀਆਂ, ਉਹ ਮੇਰਾ ਬਹੁਤ ਕਰਦੀਆਂ। ਜਿਹੋ ਜਿਹੇ ਮਾਂ ਮੈਨੂੰ ਕੱਪੜੇ ਦਵਾ ਕੇ ਲਿਆਉਂਦੀ ਸੀ, ਉਹੋ ਜਿਹੇ ਮੈਨੂੰ ਭਾਬੀਆਂ ਕੱਪੜੇ ਦਵਾ ਕੇ ਲਿਆਈਆਂ। ਮੈਨੂੰ ਤਾਂ ਮੰਜਾ ਵੀ ਨਹੀਂ ਡਾਹੁਣ ਦਿੰਦੀਆਂ, ਮੇਰਾ ਮੰਜਾ ਆਪਦੇ ਕੋਲੇ ਡਾਹੁੰਦੀਆਂ। ਇੱਕ ਮੇਰੀਆਂ ਭਾਬੀਆਂ ਦੇ ਕਰਕੇ ਮੈਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੁੰਦੀ। ਜੇਕਰ ਮੇਰੀਆਂ ਭਾਬੀਆਂ ਚੰਗੀਆਂ ਨਾ ਹੁੰਦੀਆਂ ਤਾਂ ਮੇਰਾ ਪੇਕੇ ਜਾਣ ਨੂੰ ਦਿਲ ਨਹੀਂ ਕਰਦਾ ਸੀ। ਜਸਪ੍ਰੀਤ ਠੀਕ ਹੈ, ਠੀਕ ਹੈ ਕਹਿ ਰਹੀ ਸੀ। ਅਸਲ ਵਿੱਚ ਜਸਪ੍ਰੀਤ ਕਹਿਣਾ ਚਾਹੁੰਦੀ ਸੀ ਕਿ ਭਾਬੀ, ਜੇਕਰ ਤੇਰੀਆਂ ਭਾਬੀਆਂ ਤੇਰੇ ਵਰਗੀਆਂ ਹੁੰਦੀਆਂ ਤਾਂ ਸ਼ਾਇਦ ਤੇਰਾ ਵੀ ਪੇਕੇ ਜਾਣ ਨੂੰ ਦਿਲ ਨਹੀਂ ਸੀ ਕਰਨਾ, ਪਰ ਤੇਰੀਆਂ ਭਾਬੀਆਂ ਤੇਰੇ ਨਾਲੋਂ ਲੱਖ ਗੁਣਾ ਚੰਗੀਆਂ। ਪਰ ਜਸਪ੍ਰੀਤ ਉਹਦੇ ਮੂੰਹ ਤੇ ਇਹ ਗੱਲ ਨਹੀਂ ਕਹਿਣਾ ਚਾਹੁੰਦੀ ਸੀ, ਕਿਉਂਕਿ ਜਸਪ੍ਰੀਤ ਆਪਣੇ ਭਰਾ ਦਾ ਬਾਹਲਾ ਮੋਹ ਕਰਦੀ ਸੀ। ਉਹ ਨਹੀਂ ਸੀ ਚਾਹੁੰਦੀ ਕਿ ਇਹ ਗੱਲਾਂ ਕਰਕੇ ਆਪਦੇ ਭਰਾ ਨਾਲੋਂ ਟੁੱਟ ਜਾਵੇ, ਕਿਉਂਕਿ ਉਹਦੇ ਭਰਾ ਦੇ ਮੂਹਰੇ ਤਾਂ ਉਸਦੀ ਘਰਵਾਲੀ ਉਸਦੀ ਭੈਣ ਨਾਲ ਬਹੁਤ ਵਧੀਆ ਵਿਵਹਾਰ ਕਰਦੀ ਸੀ, ਪਰ ਭਰਾ ਦੇ ਮਗਰੋਂ ਤਾਂ ਬਹੁਤ ਭੈੜਾ ਵਿਵਹਾਰ ਕਰਦੀ ਸੀ। ਨਾਲੇ ਹੁਣ ਤਾਂ ਉਹਦੀ ਆਪਦੀ ਮਾਂ ਮਰ ਚੁੱਕੀ ਸੀ, ਪਰ ਫਿਰ ਵੀ ਉਹਨੂੰ ਜਸਪ੍ਰੀਤ ਦਾ ਦੁੱਖ ਨਜ਼ਰ ਨਹੀਂ ਸੀ ਆਉਂਦਾ। ਉਹਨੂੰ ਤਾਂ ਇਹ ਵੀ ਨਹੀਂ ਸੀ ਲੱਗਦਾ ਕਿ ਮੈਂ ਪੇਕੇ ਜਾਂਦੀ ਹਾਂ, ਮੇਰੀਆਂ ਭਾਬੀਆਂ ਕਿੰਨਾ ਕਰਦੀਆਂ ਤੇ ਜਦੋਂ ਜਸਪ੍ਰੀਤ ਆਉਂਦੀ ਹੈ ਤੇ ਮੈਂ ਉਸ ਨਾਲ ਕਿਹੋ ਜਿਹਾ ਵਿਵਹਾਰ ਕਰਦੀ ਹਾਂ। ਜਦੋਂ ਵੀ ਉਹਦੀ ਭਰਜਾਈ ਪੇਕੇ ਜਾਣਾ ਹੁੰਦਾ ਤਾਂ ਜਸਪ੍ਰੀਤ ਨੂੰ ਫੋਨ ਕਰ ਲੈਂਦੀ, ਜਸਪ੍ਰੀਤ, ਦੋ ਦਿਨ ਘਰੇ ਆ ਜਾਈਂ, ਤੈਨੂੰ ਘਰੇ ਆਉਣਾ ਪਊਗਾ, ਮੈਂ ਆਪਦੇ ਪੇਕੇ ਜਾਣਾ। ਜਸਪ੍ਰੀਤ ਚਲੀ ਜਾਂਦੀ, ਉਹਨੂੰ ਦੋ ਦਿਨ ਘਰ ਸਾਂਭ ਦਿੰਦੀ ਤੇ ਦੋਹਾਂ ਦਿਨਾਂ ਬਾਅਦ ਜਦੋਂ ਉਸਦੀ ਭਾਬੀ ਆਉਂਦੀ, ਉਹਨੂੰ ਹੱਸ ਕੇ ਵੀ ਨਾ ਤੋਰਦੀ। ਕਦੇ ਇਹ ਨਾ ਕਹਿੰਦੀ ਕਿ ਚੰਗਾ ਹੋਇਆ ਜਸਪ੍ਰੀਤ ਤੂੰ ਆ ਗਈ, ਮੇਰੇ ਕਹਿਣ ਤੇ ਦੋ ਦਿਨ ਮੇਰਾ ਘਰ ਸਾਂਭ ਗਈ, ਸ਼ਾਬਾਸ਼ੀ ਤਾਂ ਦੇਣੀ ਦੂਰ ਦੀ ਸੀ, ਉਲਟਾ ਉਹਨੂੰ ਕਹਿੰਦੀ, ਕਿ ਤੂੰ ਝਾੜੂ ਨਹੀਂ ਕੱਢਿਆ, ਪੋਚਾ ਨਹੀਂ ਮਾਰਿਆ, ਇੱਥੇ ਮਿੱਟੀ ਪਈ ਆ। ਜਸਪ੍ਰੀਤ ਦਾ ਕਹਿਣਾ, ਭਾਬੀ ਮੈਂ ਤਾਂ ਪੂਰੀ ਸਫਾਈ ਕੀਤੀ ਸੀ। ਅੱਗੋਂ ਉਹਦੀ ਭਰਜਾਈ ਕਹਿੰਦੀ, ਮੈਨੂੰ ਦਿਖਦਾ ਕਿ ਪੋਚੇ ਲਾਏ ਆ ਕਿ ਨਹੀਂ, ਮਿੱਟੀ ਤਾਂ ਐਂ ਪਈ ਆ, ਉਵੇਂ ਦਿਖੀ ਜਾਂਦੀ ਆ। ਜਸਪ੍ਰੀਤ ਨੇ ਕਹਿਣਾ, ਮਿੱਟੀ ਤਾਂ ਪੈਰਾਂ ਨਾਲ ਆ ਗਈ ਹੋਊਗੀ, ਪਰ ਮੈਂ ਤਾਂ ਭਾਬੀ ਪੂਰੀ ਸਫਾਈ ਕੀਤੀ ਸੀ। ਕਦੇ ਵੀ ਉਹਨੂੰ ਸ਼ਾਬਾਸ਼ੀ ਦੇ ਕੇ ਨਹੀਂ ਤੋਰਿਆ ਸੀ। ਹਰ ਵੇਲੇ ਉਹਦੇ ਕੰਮਾਂ ਵਿੱਚ ਨੁਕਸ ਕੱਢਦੀ ਰਹਿੰਦੀ ਸੀ। ਫਿਰ ਜਸਪ੍ਰੀਤ ਦਾ ਦਿਲ ਟੁੱਟ ਜਾਂਦਾ। ਹੁਣ ਜਦੋਂ ਵੀ ਉਹਦੀ ਭਰਜਾਈ ਕਦੇ ਫੋਨ ਕਰਦੀ ਕਿ ਜਸਪ੍ਰੀਤ ਤੈਨੂੰ ਦੋ ਦਿਨ ਆਉਣਾ ਪਊ, ਤਾਂ ਕਈ ਵਾਰ ਤਾਂ ਜਸਪ੍ਰੀਤ ਜਵਾਬ ਦੇ ਦਿੰਦੀ ਸੀਗੀ ਕਿ ਮੇਰੇ ਘਰੇ ਨਹੀਂ ਸਰਦਾ। ਉਹਦੀ ਭਰਜਾਈ ਬਹੁਤ ਔਖੀ ਸੌਖੀ ਹੁੰਦੀ ਸੀ ਕਿ ਜਾਣ ਜਾਣ ਕੇ ਲੱਛਣ ਕਰਦੀ ਆ, ਜੇਕਰ ਮੇਰੀ ਸੱਸ ਜਿਉਂਦੀ ਹੁੰਦੀ ਤਾਂ ਤੈਨੂੰ ਸੱਦਣ ਦੀ ਮੈਨੂੰ ਲੋੜ ਨਹੀਂ ਪੈਣੀ ਸੀ, ਆਪੇ ਔਖਾ ਸੌਖਾ ਸਾਰ ਲੈਂਦੀ ਮੇਰੀ ਸੱਸ। ਪਰ ਤੈਨੂੰ ਕੀ ਆ ਭਾਈ? ਜਸਪ੍ਰੀਤ ਅੱਗੋਂ ਬੋਲ ਪਈ, ਕਹਿਣ ਲੱਗੀ, ਭਾਬੀ ਔਖਾ ਤਾਂ ਮੈਨੂੰ ਵੀ ਆ, ਜਿਹਦੀ ਮਾਂ ਹੀ ਨਹੀਂ, ਜਿਹਦਾ ਕੋਈ ਰਾਹ ਦੇਖਣ ਵਾਲਾ ਵੀ ਨਹੀਂ। ਮੈਨੂੰ ਤਾਂ ਨਹੀਂ ਲੱਗਦਾ ਕਿ ਤੂੰ ਕਦੇ ਮੇਰਾ ਰਾਹ ਦੇਖਿਆ ਹੋਊਗਾ ਤੇ ਮੈਨੂੰ ਬਿਨਾਂ ਕੰਮ ਤੋਂ ਫੋਨ ਕਰਕੇ ਮੈਨੂੰ ਸੱਦਿਆ ਹੋਊਗਾ। ਤੂੰ ਤਾਂ ਮੈਨੂੰ ਉਦੋਂ ਫੋਨ ਕਰਦੀ ਆਂ ਜਦੋਂ ਆਪਦੇ ਪੇਕੇ ਜਾਣਾ ਹੁੰਦਾ, ਆਪਦੀਆਂ ਭਰਜਾਈਆਂ ਨੂੰ ਮਿਲਣ ਵਾਸਤੇ। ਕਦੇ ਵੀ ਇਹ ਨਹੀਂ ਸੋਚਿਆ ਕਿ ਮੈਂ ਕਿਸ ਨੂੰ ਮਿਲਣ ਵਾਸਤੇ ਆਉਣੀ ਆ। ਮੈਂ ਜਦੋਂ ਵੀ ਆਉਣੀ ਆ ਤੂੰ ਪੇਕੇ ਤੁਰ ਜਾਂਦੀ ਆ। ਕਦੇ ਮੈਨੂੰ ਫੋਨ ਕਰਕੇ ਆਏਂ ਨਹੀਂ ਕਿਹਾ ਕਿ ਜਸਪ੍ਰੀਤ ਤੂੰ ਆ ਜਾ ਇੱਥੇ ਤੇ ਮੈਨੂੰ ਖੁਸ਼ੀ ਹੋਈ ਆ ਤੇਰੇ ਆਉਣ ਦੀ। ਮੇਰੇ ਆਉਣ 'ਤੇ ਤਾਂ ਤੇਰੇ ਮੂੰਹ 'ਤੇ ਬਾਰਾਂ ਵੱਜ ਜਾਂਦੇ ਆ। ਤੇਰੀਆਂ ਭਰਜਾਈਆਂ ਰੱਬ ਦੇ ਸ਼ੁਕਰ ਨਾਲ ਚੰਗੀਆਂ। ਜੇਕਰ ਤੇਰੀਆਂ ਭਰਜਾਈਆਂ ਦੇ ਚਿਹਰਿਆਂ 'ਤੇ ਵੀ ਤੈਨੂੰ ਦੇਖ ਕੇ ਬਾਰਾਂ ਵੱਜਣ ਤਾਂ ਸੋਚ ਤੇਰੇ ਦਿਲ 'ਤੇ ਕੀ ਬੀਤੂਗੀ। ਅੱਜ ਜਸਪ੍ਰੀਤ ਨੇ ਆਪਦੇ ਦਿਲ ਦਾ ਸਾਰਾ ਘੁੱਪ ਘੁਲਾਟ ਕੱਢ ਲਿਆ ਸੀ, ਪਰ ਉਸਦੀ ਭਰਜਾਈ ਨੂੰ ਅਜੇ ਵੀ ਅਕਲ ਨਹੀਂ ਆਈ। ਉਹ ਕਹਿੰਦੀ, ਜੇਕਰ ਮੈਂ ਚੰਗੀ ਆਂ ਤਾਂ ਮੇਰੀਆਂ ਭਰਜਾਈਆਂ ਚੰਗੀਆਂ। ਜਸਪ੍ਰੀਤ ਕਹਿਣ ਲੱਗੀ, ਭਾਬੀ ਮੈਂ ਤਾਂ ਕਦੇ ਤੈਨੂੰ ਚੰਗਾ ਮਾੜਾ ਬੋਲਿਆ ਹੀ ਨਹੀਂ। ਜੇਕਰ ਮੈਂ ਕਦੇ ਤੈਨੂੰ ਮਾੜਾ ਚੰਗਾ ਬੋਲਿਆ ਤਾਂ ਦੱਸ। ਤੇਰੀਆਂ ਭਰਜਾਈਆਂ ਚੰਗੀਆਂ ਤਾਂ ਕਰਕੇ ਆ ਤੈਨੂੰ ਗੱਲਾਂ ਆਉਂਦੀਆਂ। ਪਰ ਤੂੰ ਮੇਰੀ ਆਈ 'ਤੇ ਕਦੇ ਚਾਹ ਪਾਣੀ ਵੀ ਨਹੀਂ ਬਣਾਇਆ, ਕਦੇ ਖੁਸ਼ ਨਹੀਂ ਹੋਈ। ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰੇ ਆਉਣ 'ਤੇ ਤੈਨੂੰ ਕੀ ਤਕਲੀਫ਼ ਆ। ਇਹ ਮੇਰੇ ਭਰਾ ਦਾ ਘਰ, ਮੇਰੇ ਬਾਪੂ ਦਾ ਘਰ, ਮੇਰਾ ਵੀ ਦਿਲ ਕਰਦਾ ਪੇਕੇ ਆਉਣ ਲਈ, ਪਰ ਤੂੰ ਮੈਨੂੰ ਦੇਖ ਕੇ ਜਰਦੀ ਨਹੀਂ। ਜਦੋਂ ਮੇਰੀ ਮਾਂ ਜਿਉਂਦੀ ਸੀ ਉਦੋਂ ਤਾਂ ਤੂੰ ਇਸ ਤਰ੍ਹਾਂ ਨਹੀਂ ਸੀ ਕਰਦੀ, ਪਰ ਜਿਸ ਦਿਨ ਤੋਂ ਮੇਰੀ ਮਾਂ ਮੁੱਕ ਗਈ ਉਸ ਤੋਂ ਬਾਅਦ ਤੂੰ ਮੇਰੇ ਆਈ ਦਾ ਭੋਰਾ ਵੀ ਆਦਰ ਸਤਿਕਾਰ ਨਹੀਂ ਕਰਦੀ। ਇਹ ਕਹਾਣੀ ਕਿਸੇ ਇੱਕ ਘਰ ਦੀ ਨਹੀਂ, ਇਹ ਕਹਾਣੀ ਬਹੁਤੇ ਘਰਾਂ ਦੀ ਕਹਾਣੀ ਹੈ। ਜਦੋਂ ਇੱਕ ਧੀ ਦੀ ਮਾਂ ਮੁੱਕ ਜਾਂਦੀ ਹੈ ਤਾਂ ਉਸ ਘਰ ਦੇ ਵਿੱਚ ਧੀ ਦਾ ਆਦਰ ਸਤਿਕਾਰ ਨਹੀਂ ਕੀਤਾ ਜਾਂਦਾ। ਬਹੁਤਾਂ ਭਰਜਾਈਆਂ ਤਾਂ ਇਸ ਤਰ੍ਹਾਂ ਹੁੰਦੀਆਂ ਜਿਹੜੀਆਂ ਕਹਿੰਦੀਆਂ ਕਿ ਇਹਦੀ ਮਾਂ ਮੁੱਕ ਗਈ, ਹੁਣ ਇੱਥੇ ਕੀ ਰੱਖਿਆ। ਪਰ ਬਹੁਤੀਆਂ ਭਰਜਾਈਆਂ ਇਸ ਤਰ੍ਹਾਂ ਦੀਆਂ ਨਹੀਂ ਹੁੰਦੀਆਂ, ਜਿਹੜੀਆਂ ਸੱਸਾਂ ਮੁੱਕਣ ਤੋਂ ਬਾਅਦ ਵੀ ਆਪਣੀਆਂ ਨਨਾਣਾਂ ਦੀਆਂ ਮਾਵਾਂ ਬਣ ਜਾਂਦੀਆਂ। ਨਨਾਣਾਂ ਨੂੰ ਇਹ ਵੀ ਨਹੀਂ ਸੀ ਪਤਾ ਹੁੰਦਾ ਕਿ ਸਾਡੀ ਭਰਜਾਈ ਆ ਕਿ ਸਾਡੀ ਮਾਂ। ਭਰਜਾਈਆਂ ਦੇ ਪਿਆਰ ਵਿੱਚ ਉਹਨਾਂ ਨੂੰ ਮਾਵਾਂ ਵਰਗਾ ਨਿੱਘ ਹੁੰਦਾ। ਪਰ ਕਈ ਭਰਜਾਈਆਂ ਜਿਹੜੀਆਂ ਨਨਾਣਾਂ ਨੂੰ ਦੇਖ ਕੇ ਨਹੀਂ ਜਰਦੀਆਂ ਕਿ ਮੇਰੀ ਸੱਸ ਮੁੱਕ ਗਈ ਤੇ ਹੁਣ ਬਸ ਮੇਰੀਆਂ ਨਨਾਣਾਂ ਵੀ ਇੱਥੇ ਨਾ ਆਉਣ, ਮੈਂ ਇਕੱਲੀ ਇੱਥੇ ਆਪਣਾ ਰਾਜ ਕਰਾਂ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਤੁਹਾਡੀਆਂ ਭਰਜਾਈਆਂ ਤੁਹਾਡੇ ਨਾਲ ਇਸ ਤਰ੍ਹਾਂ ਕਰਨ ਤਾਂ ਸੋਚੋ ਤੁਹਾਡੇ ਦਿਲ 'ਤੇ ਕੀ ਬੀਤੂਗੀ।
ਇਸ ਲਈ ਤੁਹਾਡੀ ਸੱਸ ਜੇ ਜਿਉਂਦੀ ਆ, ਚਾਹੇ ਤੁਹਾਡੀ ਸੱਸ ਮਰੀ ਆ, ਤੁਸੀਂ ਆਪਣੀਆਂ ਨਨਾਣਾਂ ਦਾ, ਘਰੇ ਆਈਆਂ ਦਾ ਪੂਰਾ ਆਦਰ ਸਤਿਕਾਰ ਕਰੋ ਤਾਂ ਕਿ ਉਹਨਾਂ ਨੂੰ ਇੰਝ ਨਾ ਲੱਗੇ ਕਿ ਸਾਡੀ ਮਾਂ ਹੁੰਦੀ ਤਾਂ ਸਾਡੀ ਭਰਜਾਈ ਸਾਡੇ ਨਾਲ ਇੰਝ ਨਾ ਕਰਦੀ। ਇਹ ਸੀ ਅੱਜ ਦੀ ਕਹਾਣੀ। ਜੇ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।